ਆਹ ਦੇਖੋ ਜੀ, ਅਸਲੀ ਡਾਇਨਾਸੋਰ ਦਾ ਪਿੰਜਰਾ ਹੈ, ਅਸਲੀ ਹੱਡੀਆਂ ਨੇ ਡਾਇਨਾਸੋਰ ਦੀਆਂ ਤੇ ਕਿੱਥੇ ਨੇ, ਪੂਰੀ ਵੀਡੀਓ ਦੇਖਿਓ ਧਿਆਨ ਨਾਲ, ਵੀਡੀਓ ਅੱਗੇ ਨਾ ਲੰਘਾਇਓ ਦੋਸਤੋ। ਆਓ ਦਿਖਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਉੱਦਾਂ ਤਾਂ ਆਪਾਂ ਕਿਸੇ ਨੇ ਦੇਖੇ ਨਹੀਂ ਡਾਇਨਾਸੋਰ, ਪਰ ਆਹ ਬਹੁਤ ਘੈਂਟ ਚੀਜ਼ ਬਣਾਈ ਹੈ ਚੰਡੀਗੜ੍ਹ ਦੇ ਚਿੜੀਆ ਘਰ ਵਾਲਿਆਂ ਨੇ, ਛੱਤਬੀੜ ਜ਼ੂ ਵਾਲਿਆਂ ਨੇ। ਬਈ ਬਹੁਤ ਸੋਹਣੀ ਜਗ੍ਹਾ ਬਣਾਈ ਹੈ। ਇਹਦੇ ਵਿੱਚ ਤੁਹਾਨੂੰ ਇੱਦਾਂ ਲੱਗੂ ਕਿ ਸੱਚੀ ਡਾਇਨਾਸੋਰ ਤੁਹਾਡੇ ਕੋਲ ਆ ਗਏ ਨੇ। ਇਹ ਜਿਹੜਾ ਅਲੱਗ ਪੋਰਸ਼ਨ ਬਣਾਇਆ ਬਹੁਤ ਹੀ ਪੈਸਾ ਖਰਚ ਕੇ ਤੇ ਬਹੁਤ ਹੀ ਸੋਹਣੀ ਚੀਜ਼ ਬਣਾਈ ਹੈ ਦੋਸਤੋ। ਇਹਦੇ ਵਿੱਚ ਡਾਇਨਾਸੋਰਸ ਬਾਰੇ ਸਾਰਾ ਦੱਸਿਆ ਹੋਇਆ ਹੈਗਾ, ਓਨਲੀ ਡਾਇਨਾਸੋਰਸ ਬਾਰੇ ਕਿ ਕਿੰਨੀ ਉਮਰ ਸੀ ਤੇ ਕਦੋਂ ਮਤਲਬ ਗਏ ਨੇ ਇੱਥੋਂ ਤੇ ਕੀ ਕੀ ਖਾਂਦੇ ਸੀ। ਦੇਖੋ ਦੋਸਤੋ, ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਕੀ ਹੈ, ਇਹਦੇ ਵਿੱਚ ਅਸਲੀ ਕੰਕਾਲ ਵੀ ਲਿਆਤੇ ਗਏ ਨੇ, ਅਸਲੀ ਡਾਇਨਾਸੋਰ ਦੇ ਕੰਕਾਲ ਨੇ ਇਹ ਅਸਲੀ। ਤੇ ਦੇਖੋ, ਇਹ ਜੇ ਆਪਣਾ ਇਹਦਾ ਨਾਮ ਹੈ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਤਾਂ ਇੱਥੋਂ ਜਿਹੜੀ ਸਟਾਰਟਿੰਗ ਹੁੰਦੀ ਹੈ, ਇਹਨਾਂ ਨੇ ਪਹਿਲਾਂ ਗੁਫਾ ਦੇ ਵਿੱਚ ਬਣਾਇਆ ਹੈ। ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਵਾੜਨਗੇ ਕਿ ਮਤਲਬ ਪ੍ਰੋਪਰ ਤੁਸੀਂ ਡਾਇਨਾਸੋਰ ਦੀ ਦੁਨੀਆ ਦੇ ਵਿੱਚ ਆ ਗਏ ਹੋ। ਮਤਲਬ ਜਿਹੜੇ ਸਾਊਂਡ ਹੋਣਗੇ ਨਾ, ਤਾਂ ਇੰਨੇ ਖਤਰਨਾਕ ਲਾਏ ਹੋਣੇ ਕਿ ਮਾੜਾ ਬੰਦਾ ਡਰ ਜਾਂਦਾ ਹੈਗਾ। ਐਵੇਂ ਇਹਨਾਂ ਦੀ ਜਿਹੜੀ ਕ੍ਰੀਏਟੀਵਿਟੀ ਦਿੱਤੀ ਹੈ। ਉਸ ਤੋਂ ਬਾਅਦ ਜਿਵੇਂ ਬਾਹਰ ਆ ਜਾਂਦੇ ਆਪਾਂ ਉਸ ਸੁਰੰਗ ਜਿਹੀ ਚੋਂ, ਆਹ ਦੇਖੋ, ਇਹਨਾਂ ਨੇ ਨਾ ਯਾਰ ਮੋਟਰਾਂ ਲਾਈਆਂ ਹੋਈਆਂ ਨੇ ਤੇ ਸਾਊਂਡ ਇੰਨੇ ਕੁ ਕਲੀਅਰ ਲਾਏ ਹੋਏ ਨੇ, ਤੁਹਾਨੂੰ ਐਂ ਲੱਗੂ ਜਿਵੇਂ ਸੱਚੀ ਡਾਇਨਾਸੋਰ ਖੜਾ ਹੈ। ਆਹ ਦੇਖੋ, ਜਿਹੜੀ ਮੂਵਮੈਂਟ ਹੈ ਨਾ, ਬਹੁਤ ਸੋਹਣੀ ਹੈ। ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨਾਲ ਤੁਸੀਂ ਜਾਣਾ ਚਾਹੁੰਦੇ ਹੋ, ਉੱਦਾਂ ਵੀ ਸ਼ੇਅਰ ਕਰ ਦਿਓ ਯਾਰ, ਹਨਾ, ਜਿਹੜੇ ਸਾਡੇ ਭੈਣ ਭਰਾ ਮਤਲਬ ਜਾ ਨਹੀਂ ਸਕਦੇ, ਹਨਾ, ਟਾਈਮ ਨਹੀਂ ਹੈਗਾ, ਤੇ ਉਹ ਵੀਡੀਓ ਦੇ ਵਿੱਚ ਜ਼ਰੂਰ ਦੇਖ ਲੈਣ ਯਾਰ ਇਹ ਚੀਜ਼, ਹਨਾ। ਤੇ ਆਹ ਦੇਖੋ, ਪ੍ਰੋਪਰ ਜਿਹੜੇ ਨੇ ਨਾ ਇਹ ਵਿੱਚ ਆਹ ਜਿਹੜੀ ਸਭ ਤੋਂ ਵੱਡੀ ਜਿਹੜੀ ਡਾਇਨਾਸੋਰ ਦਾ ਬਣਾਇਆ ਗਿਆ ਹੈਗਾ। ਆਹ ਦੇਖੋ, ਇਹ ਤੁਸੀਂ ਰੀਅਲ ਦੇ ਵਿੱਚ ਦੇਖੋਗੇ, ਤੁਹਾਨੂੰ ਇਦਾਂ ਹੀ ਲੱਗਣਾ ਕਿ ਸੱਚੀਓ ਡਾਇਨਾਸੋਰ ਜਿਹੜਾ ਉਹ ਹਿੱਲ ਰਿਹਾ। ਇਹਦੇ ਫੇਸ ਦੀ ਮੂਵਮੈਂਟ ਜਿਹੜੀ ਆ, ਆਹ ਦੇਖੋ, ਮਤਲਬ ਯਾਰ ਸ਼ਾਮ ਨੂੰ ਕਹਿੰਦੇ ਨੇ ਨਾ ਲਾਈਟਾਂ ਚੱਲ ਪੈਂਦੀਆਂ ਨੇ ਤੇ ਰਾਤ ਨੂੰ ਤਾਂ, ਸ਼ਾਮ ਤੋਂ ਐਂ ਡਰ ਲੱਗਦਾ ਪੂਰਾ। ਆਹ ਅੰਡਾ ਦੇਖੋ ਥੱਲੇ ਬਣਾਇਆ ਗਿਆ ਹੈਗਾ ਤੇ ਪ੍ਰੋਪਰ ਜਿਹੜੀ ਸਟੱਡੀ ਕਰਕੇ, ਆਹ ਦੇਖੋ ਥੱਲੇ ਦੇ ਵਿੱਚ ਲਿਖਿਆ ਹੈਗਾ ਮੈਮੇਚਰੋਸਿਸ, ਇਹ ਜਿਹੜਾ ਹੈਗਾ ਇਹਦਾ ਨਾਮ ਹੈ, ਇਹਦੀ ਜਿਹੜੀ ਬਰੀਡ ਹੈ, ਨਸਲ ਕਹਿ ਦਿੰਦੇ ਆਪਾਂ। ਦੇਖੋ, 85 ਫੁੱਟ ਲੰਬਾ ਸੀਗਾ। ਆਹ ਦੇਖੋ, ਸਾਰਾ ਕੁਝ ਹੈ। 25 ਟਨ, 25,000 ਕਿਲੋ ਦਾ ਡਾਇਨਾਸੋਰ ਸੀ ਦੇਖੋ। ਤੇ ਇਹ ਜਿਹੜੀਆਂ ਚੀਜ਼ਾਂ ਨੇ ਵੀਰੇ, ਚੰਡੀਗੜ੍ਹ ਜਿਹੜਾ ਛੱਤਬੀੜ ਚਿੜੀਆ ਘਰ ਆ ਉਹਦੇ ਵਿੱਚ ਹੈ। ਤੇ ਆਹ ਬਰਡ ਪਾਰਕ ਆ ਗਿਆ, ਇਹਦੇ ਵਿੱਚ ਵੀ ਤੁਹਾਨੂੰ ਇਹ ਨਾਲ ਹੀ ਡਾਇਨਾਸੋਰ ਦੇ ਨਾਲ ਹੀ ਆ ਬਰਡ ਪਾਰਕ ਆ ਗਿਆ। ਇੱਥੇ ਵੀ ਉਦਾਂ ਹੀ ਜਿਹੜੀ ਨੈਚੁਰਲੀ ਆਵਾਜ਼ ਆ ਜਿਹੜੀ ਪੰਛੀਆਂ ਦੀ, ਉਹ ਆਊਗੀ। ਆਪਣੇ ਪੇਜ ਨੂੰ ਫੋਲੋ ਕਰ ਲਓ, ਆਪਾਂ ਅਲੱਗ ਜਿਹੀ ਵੀਡੀਓ ਲਿਆਉਂਦੇ ਆ। ਆਹ ਦੇਖੋ, ਤੁਹਾਨੂੰ ਇਹ ਚੀਜ਼ਾਂ ਦੇਖ ਕੇ ਬਹੁਤ ਲੋਕਾਂ ਨੇ ਦੇਖੇ ਨਹੀਂ ਹੁੰਦੀਆਂ, ਤਾਂ ਆਪਾਂ ਨਵੀਂ ਨਵੀਂ ਚੀਜ਼ਾਂ ਲਿਆਉਂਦੇ ਰਹਿੰਦੇ ਆ। ਵੀਡੀਓ ਸ਼ੇਅਰ ਕਰ ਦਿਓ ਉਹਨਾਂ ਨਾਲ ਜਿਹੜੇ ਭਾਈ ਜਾਣਾ ਚਾਹੁੰਦੇ ਨੇ, ਮੈਂਸ਼ਨ ਕਰ ਦਿਓ ਕਿ ਇੱਕ ਵਾਰ ਜ਼ਰੂਰ ਟੂਰ ਕੱਢ ਕੇ ਆਓ। ਕੋਈ ਫੀਸ ਦੀ ਗੱਲ ਕਰਾਂ, ਸਾਰੇ 50 ਰੁਪਏ ਇੱਕ ਵਾਰ ਦੇ ਲੱਗਣੇ ਨੇ, ਅੰਦਰ ਤੁਹਾਡੇ ਹੋਰ ਕੋਈ ਟਿਕਟ ਨਹੀਂ ਲੱਗਣੀ ਕੋਈ ਵੀ। ਆਹ ਦੇਖੋ, ਇਹ ਅਸਲੀ ਨੇ ਬਾਈ, ਬਾਹਲੀਆਂ ਘੈਂਟ ਚੀਜ਼ਾਂ ਨੇ ਯਾਰ, ਤੁਹਾਨੂੰ ਕੁਝ ਨਹੀਂ ਕਹਿੰਦੀਆਂ। ਉੱਦਾਂ ਪ੍ਰੋਪਰ ਜਿਹੜੇ ਇਹਨਾਂ ਦਾ ਧਿਆਨ ਵੀ ਰੱਖਿਆ ਗਿਆ ਹੈਗਾ ਖਾਣ ਪੀਣੇ 'ਚ ਵੀ। ਆ ਦੇਖੋ, ਜਾਲ ਲੱਗੇ ਹੋਏ ਨੇਗੇ, ਇਹ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਹੈਗੀ। ਐਦਾਂ ਲੱਗੂ ਜਿਵੇਂ ਕੋਈ ਹਾਲੀਵੁੱਡ ਦੀ, ਅੰਗਰੇਜ਼ਾਂ ਦੀ ਕੋਈ ਮੂਵੀ ਹੁੰਦੀ ਆ। ਆਹ ਦੇਖੋ, ਬਹੁਤ ਸੋਹਣੇ ਜਿਹੜੇ ਪੰਛੀ ਇਹ ਨੇਗੇ, ਕੱਲੀ ਕੱਲੀ ਜਿਹੜੀ ਇਹਨੇ ਨੌਲੇਜ ਦਿੱਤੀ ਹੋਈ ਆ। ਆਹ ਦੇਖੋ, ਇਹ ਹੁਣ ਵਿੱਚੋਂ ਕਈ ਵਾਰੀ ਮੱਛੀਆਂ ਮੁੱਛੀਆਂ ਹੁੰਦੀਆਂ ਨੇ, ਉਹ ਖਾ ਲੈਂਦੇ ਨੇ, ਮਾਸਾਹਾਰੀ ਨੇ ਇਹ। ਤੇ ਇਹ ਚੀਜ਼ ਹੈ ਬਾਈ, ਦੇਖੋ ਚੰਡੀਗੜ੍ਹ ਦੇ ਚਿੜੀਆ ਘਰ ਦੇ ਵਿੱਚ ਜਿਹੜੀ ਨਵੀਂ ਬਣਾਈ ਗਈ ਹੈ, ਪਹਿਲਾਂ ਤਾਂ ਤੁਸੀਂ ਦੇਖੀ ਹੋਣੀ ਹੈ ਨਾ, ਕਾਫੀ ਸੁਧਾਰ ਲਿਆਤੇ ਗਏ ਨੇਗੇ। ਇਹ ਸਾਰਾ ਉੱਪਰ ਜਾਲ ਹੈ ਉੱਡਰ ਬਾਹਰ। ਤੇ ਇਹ ਸੀ ਆਪਾਂ ਜਿਹੜੀ ਤੁਹਾਨੂੰ ਦਿਖਾਇਆ ਹੈਗਾ। ਧੰਨਵਾਦ ਤੁਹਾਡਾ ਬਹੁਤ ਬਹੁਤ ਦੇਖਣ ਲਈ। ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ, ਆਪਾਂ ਹੋਰ ਚੀਜ਼ਾਂ ਨਵੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਬਾਏ ਬਾਏ, ਧੰਨਵਾਦ।